ਕੈਨੇਡੀਅਨ ਰਾਜਨੀਤੀ ਦੇ ਮੌਜੂਦਾ ਹਾਲਾਤ ਅਤੇ ਲਿਬਰਲ ਪਾਰਟੀ ਦੀ ਆਪਸੀ ਪਾਟੋ-ਧਾੜ ਦਰਮਿਆਨ ਟਰੂਡੋ ਸਿਖਰਲੀ ਸਿਆਸੀ ਚਾਲ ਖੇਡ ਗਿਆ। ਆਪਣੀ ਸਰਕਾਰ ਕੁਝ ਮਹੀਨੇ ਹੋਰ ਬਚਾ ਕੇ ਆਪਣੀ ਦਸ ਸਾਲ ਦੀ ਟਰਮ ਲਗਭਗ ਪੂਰੀ ਕਰਨ ਦੇ ਲਾਗੇ ਲੈ ਗਿਆ। ਬੀਤੇ ਸੱਠ ਸੱਤਰ ਸਾਲ 'ਚ ਕੈਨੇਡੀਅਨ ਪ੍ਰਧਾਨ ਮੰਤਰੀਆਂ ਨੇ ਪੰਜ ਜਾਂ ਦਸ ਸਾਲ ਹੀ ਕੱਟੇ ਹਨ। ਸਿਰਫ ਟਰੂਡੋ ਦੇ ਪਿਓ ਨੇ ਹੀ ਪੰਦਰਾਂ ਸਾਲ ਲਾਏ ਸਨ, ਉਹ ਵੀ ਲਗਾਤਾਰ ਨਹੀਂ। ਹਾਊਸ ਆਫ ਕਾਮਨਜ਼ ਅਤੇ ਸੈਨੇਟ ਅੱਗੇ ਪੇਸ਼ ਸਾਰੇ ਮਤੇ ਠੱਪ ਹੋ ਗਏ ਤੇ ਸਾਰੀਆਂ ਪਾਰਲੀਮਾਨੀ ਕਮੇਟੀਆਂ ਵੀ। ਨਾ ਕੈਪੀਟਲ ਗੇਨ ਬਿੱਲ ਪਾਸ ਕੀਤਾ ਤੇ ਨਾ ਬਾਰਡਰ ਸਿਕਿਉਰਿਟੀ ਦਾ ਇੱਕ ਪੁਆਇੰਟ ਤਿੰਨ ਬਿਲੀਅਨ ਵਾਲਾ ਬਿੱਲ, ਉਹ ਅਗਲੀ ਸਰਕਾਰ ਗਲ ਪਾ ਗਿਆ, ਜੋ ਆਮ ਚੋਣਾਂ ਤੋਂ ਬਾਅਦ ਬਣੇਗੀ। ਵਿਦੇਸ਼ੀ ਦਖਲ-ਅੰਦਾਜ਼ੀ ਦੀ ਜਾਂਚ ਵਾਲਾ ਕਮਿਸ਼ਨ ਆਪਣਾ ਕੰਮ ਕਰਦਾ ਰਹੇਗਾ, ਜਿਸ ਦੀ ਜਾਂਚ ਰਿਪੋਰਟ ਇਕੱਤੀ ਜਨਵਰੀ ਤੋਂ ਪਹਿਲਾਂ-ਪਹਿਲਾਂ ਦੇਣੀ ਤੈਅ ਹੈ। ਚਾਰ ਦਸੰਬਰ ਦੋ ਹਜ਼ਾਰ ਅੱਠ ਨੂੰ ਇਹੀ ਪੱਤਾ ਕੰਜ਼ਰਵੇਟਿਵ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਨੇ ਖੇਡਿਆ ਸੀ, ਜਦੋਂ ਉਸਨੇ ਦੋ ਮਹੀਨਿਆਂ ਲਈ ਕੈਨੇਡੀਅਨ ਪਾਰਲੀਮੈਂਟ ਠੱਪ ਕਰ ਦਿੱਤੀ ਸੀ। ਕੈਨੇਡੀਅਨ ਰਾਜਨੀਤੀ ਦੇ ਮੌਜੂਦਾ ਹਾਲਾਤ ਅਤੇ ਲਿਬਰਲ ਪਾਰਟੀ ਦੀ ਆਪਸੀ ਪਾਟੋ-ਧਾੜ ਦਰਮਿਆਨ ਟਰੂਡੋ ਸਿਖਰਲੀ ਸਿਆਸੀ ਚਾਲ ਖੇਡ ਗਿਆ। ਆਪਣੀ ਸਰਕਾਰ ਕੁਝ ਮਹੀਨੇ ਹੋਰ ਬਚਾ ਕੇ ਆਪਣੀ ਦਸ ਸਾਲ ਦੀ ਟਰਮ ਲਗਭਗ ਪੂਰੀ ਕਰਨ ਦੇ ਲਾਗੇ ਲੈ ਗਿਆ। ਬੀਤੇ ਸੱਠ ਸੱਤਰ ਸਾਲ 'ਚ ਕੈਨੇਡੀਅਨ ਪ੍ਰਧਾਨ ਮੰਤਰੀਆਂ ਨੇ ਪੰਜ ਜਾਂ ਦਸ ਸਾਲ ਹੀ ਕੱਟੇ ਹਨ। ਸਿਰਫ ਟਰੂਡੋ ਦੇ ਪਿਓ ਨੇ ਹੀ ਪੰਦਰਾਂ ਸਾਲ ਲਾਏ ਸਨ, ਉਹ ਵੀ ਲਗਾਤਾਰ ਨਹੀਂ। ਹਾਊਸ ਆਫ ਕਾਮਨਜ਼ ਅਤੇ ਸੈਨੇਟ ਅੱਗੇ ਪੇਸ਼ ਸਾਰੇ ਮਤੇ ਠੱਪ ਹੋ ਗਏ ਤੇ ਸਾਰੀਆਂ ਪਾਰਲੀਮਾਨੀ ਕਮੇਟੀਆਂ ਵੀ। ਨਾ ਕੈਪੀਟਲ ਗੇਨ ਬਿੱਲ ਪਾਸ ਕੀਤਾ ਤੇ ਨਾ ਬਾਰਡਰ ਸਿਕਿਉਰਿਟੀ ਦਾ ਇੱਕ ਪੁਆਇੰਟ ਤਿੰਨ ਬਿਲੀਅਨ ਵਾਲਾ ਬਿੱਲ, ਉਹ ਅਗਲੀ ਸਰਕਾਰ ਗਲ ਪਾ ਗਿਆ, ਜੋ ਆਮ ਚੋਣਾਂ ਤੋਂ ਬਾਅਦ ਬਣੇਗੀ। ਵਿਦੇਸ਼ੀ ਦਖਲ-ਅੰਦਾਜ਼ੀ ਦੀ ਜਾਂਚ ਵਾਲਾ ਕਮਿਸ਼ਨ ਆਪਣਾ ਕੰਮ ਕਰਦਾ ਰਹੇਗਾ, ਜਿਸ ਦੀ ਜਾਂਚ ਰਿਪੋਰਟ ਇਕੱਤੀ ਜਨਵਰੀ ਤੋਂ ਪਹਿਲਾਂ-ਪਹਿਲਾਂ ਦੇਣੀ ਤੈਅ ਹੈ। ਚਾਰ ਦਸੰਬਰ ਦੋ ਹਜ਼ਾਰ ਅੱਠ ਨੂੰ ਇਹੀ ਪੱਤਾ ਕੰਜ਼ਰਵੇਟਿਵ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਨੇ ਖੇਡਿਆ ਸੀ, ਜਦੋਂ ਉਸਨੇ ਦੋ ਮਹੀਨਿਆਂ ਲਈ ਕੈਨੇਡੀਅਨ ਪਾਰਲੀਮੈਂਟ ਠੱਪ ਕਰ ਦਿੱਤੀ ਸੀ।